ਸਾਡੀ ਹੋਸਟਾਂ ਇਹ ਪਹਿਲਾਂ ਜੀ ਕਿਤੇ ਹੋਈ ਆ ਅਸੀਂ ਤੇ ਆਪਣੀ ਹੋਸ ਚ 60-65 ਸਾਲ ਉਮਰ ਹੋ ਗਈ ਆ ਆਪਣੀ ਹੋਸ ਚ ਹਾਂ ਸਪਾਈ ਹੁੰਦੀ ਨਹੀਂ ਵੇਖੀ ਪਰ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਬਾਬਾ ਜੀ ਨੇ ਸਾਡੀ ਬੇਨਤੀ ਨੂੰ ਕਬੂਲ ਕਰਕੇ ਸੇਵਾ ਦਾ ਕੰਮ ਆਰੰਭ ਕੀਤਾ ਉਹਨਾਂ ਸਾਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਡਾ ਸਹਿਯੋਗ ਦਿਵੋ ਅਸੀਂ ਸ਼ਹਿਰ ਵੱਲੋਂ ਵੀ ਲਗ ਲੱਗੇ ਪਿੰਡਾਂ ਨੂੰ ਵੀ ਬੇਨਤੀ ਕੀਤੀ ਆ ਪਿੰਡ ਵੀ ਆਂਦੇ ਸਹਿਯੋਗ ਦੇਵਾਂਗੇ ਪਰ ਪਿੰਡਾਂ ਦੇ ਲੋਕ ਅਜੇ ਤੱਕ ਇੱਥੇ ਘੱਟ ਪਹੁੰਚਣ ਦੇ ਨੇ ਅਸੀਂ ਸ਼ਹਿਰ ਦੇ ਹਰ ਵਰਗ ਨੂੰ ਬੇਨਤੀ ਕਰਦੇ ਆ ਤੇ ਆਣ ਕੇ ਇਹ ਸੇਵਾ ਜਹੀ ਜੇ ਵੀ ਪਾਓ ਤੇ ਸੰਯੋਗ ਵੀ ਦਿਓ ਦੋਆ ਚੀਜ਼ਾਂ ਦੀ ਲੋੜ ਆ ਕਿਉਂਕਿ ਜੇ ਦੋਹੇ ਚੀਜ਼ਾਂ ਇੱਥੇ ਆਉਣਗੀਆਂ ਤੇ ਤਾਂ ਹੀ ਸੇਵਾ ਚੱਲ ਸਕਦੀ ਆ ਸੇਵਾ ਇਕੱਲੇ ਸੰਯੋਗ ਨਾਲ ਨਹੀਂ ਚੱਲ ਸਕਦੀ ਸੇਵਾ ਮਾਇਆ ਨਾਲ ਵੀ ਚੱਲ ਸਕਦੀ ਆ ਤੇ ਆ ਹੋਰ ਵੀ ਜਿੰਨੀਆਂ ਵੀ ਸਹੂਲਤਾਂ ਨੇ ਜੇ ਦਿਓਗੇ ਤੇ ਚੱਲ ਸਕਦੀ ਆ ਕਿੰਨੀ ਲੰਬਾਈ ਹੈ ਜਨੀ ਆਪਣਾ ਸਫਾਈ ਹੋਣੀ ਹੈ ਨਿਕਨਾਲੇ ਦੇਖੋ ਜੀ ਇਹ ਕਲਾਨੌਰ ਦੀ ਹੱਦ ਤੱਕ ਅਸੀਂ ਅਜੇ ਚੱਲ ਰਿਹਾ ਕੰਮ ਕੋਈ 12 13 ਕਿਲੋਮੀਟਰ ਦੀ ਹੱਦ ਵਾਏ ਕਲਾਨੌਰ ਦੀ ਹੱਦ ਤੱਕ ਅਜੇ ਚੱਲਣੀ ਆਂ ਗਾਂ ਦੇ ਬਾਬਾ ਜੀ ਨੂੰ ਹੋਰ ਵੀ ਪਿੰਡ ਆਣ ਕੇ ਬੇਨਤੀ ਕਰਨਗੇ ਤੇ ਬਾਬਾ ਜੀ ਨਾ ਨਹੀਂ ਕਰਨ ਵਾਲੇ ਬਾਬਾ ਜੀ ਅੱਗੇ ਵੀ ਸਹਿਯੋਗ ਦੇਣਗੇ ਪਰ ਉਹਨਾਂ ਪਿੰਡਾਂ ਦਾ ਸਹਿਯੋਗ ਚਾਹੀਦਾ ਅਸੀਂ ਕਹਿ ਰਹੇ ਹਾਂ ਸਰ ਸਾਹਿਬ ਕਿ ਮਤਲਬ ਪੈੜੀ ਵੀ ਲਈ ਹੈ ਜੀ ਹਾਂਜੀ ਇੱਥੇ 406 ਏਕੜ ਪੈੜੀ ਜਿਹੜੀ ਆ ਉਹ ਛੋਲਰ ਵਾਸਤੇ ਲਈ ਜਾ ਰਹੀ ਆ ਅਸੀਂ ਉਹਦਾ ਵਿਰੋਧ ਕਰਦੇ ਆਂ ਅਸੀਂ ਨਹੀਂ ਚਾਹੁੰਦੇ ਕਿ ਇਹ ਪੈੜੀ ਦਿੱਤੀ ਜਾਵੇ ਉਸ ਪੈੜੀ ਦੇ ਵਿੱਚ ਘਟੋ ਘੱਟ 20-25 ਘਰ ਜਿਹੜੇ ਨੇ ਰੋਟੀ ਖਾ ਰਹੇ ਨੇ ਉਹ 20-22 ਘਰਾਂ ਦੇ ਨਾਲ ਕੋਈ 40 ਘਰ ਮਜ਼ਦੂਰ ਵੀ ਖਾਂਦੇ ਨੇ ਰੋਟੀ ਕਿਉਂਕਿ ਲਵਾਈ ਦਾ ਕੰਮ ਚੱਲਦਾ ਤਾਂ ਵਢਾਈਆਂ ਦਾ ਕੰਮ ਚੱਲਦਾ ਤੇ ਨਾਲ ਹੀ ਉਹ ਪੈਸਾ ਜਿਹੜਾ ਉਹ ਬਾਜ਼ਾਰ ਦੇ ਵਿੱਚ ਆਉਂਦਾ ਅਸੀਂ ਚਾਹੁੰਦੇ ਹਾਂ ਕਿ ਉਹ ਪਹਿਲੀ ਵੀ ਨਾ ਦਿੱਤੀ ਜਾਵੇ ਤੇ ਇਹਨਾਂ ਲੋਕਾਂ ਨੂੰ ਜਾੜਿਆ ਨਾ ਜਾਵੇ ਬਾਬਾ ਜੀ ਨੇ ਗੋਦ ਲਈਏ ਪਹਿਲੀ ਕੰਟਰੋਲ ਜੀ ਬਾਬਾ ਜੀ ਨੇ ਗੋਦ ਚੱਲ ਰਹੀ ਹੈ ਗੱਲ ਅੱਜ ਹੀ ਗੱਲ ਹੋਈ ਸੀ ਪਰ ਸਾਨੂੰ ਆਸ ਆ ਕਿ ਬਾਬਾ ਜੀ ਗੋਦ ਲੈਣਗੇ ਇਹ ਆ ਵੀ ਦਾਨੀ ਸੱਜਣਾ ਨੂੰ ਬੇਨਤੀ ਕਰਨੇ ਆ ਬਦ ਸੋ ਬਦ ਬਾਬਾ ਜੀ ਦੇ ਨਾਲ ਸਹਿਯੋਗ ਕਰੋ ਸਹਿਯੋਗ ਕਰੋਗੇ ਤੇ ਤਾਂ ਹੀ ਬਾਬਾ ਜੀ ਗਾਂ-ਗਾਂ ਗੋਦ ਲੈ ਸਕਦੇ ਨੇ ਜੇ ਸਹਿਯੋਗ ਨਹੀਂ ਕਰੋਗੇ ਤਾਂ ਫਿਰ ਤਾਂ ਬਈ ਔਖਾ ਹੀ ਆ ਤਾਂਹੀਂ ਦਾਨੀ ਸੱਜਣਾ ਨੂੰ ਸਮਾਜ ਸੇਵੀ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਆਂ ਕਿ ਆਣ ਕੇ ਬਾਬਾ ਜੀ ਦਾ ਸਹਿਯੋਗ ਕਰੋ ਜੀ ਕੀ ਨਾਂ ਜੇ ਕਿਸ ਜਗ੍ਹਾ ਤੇ ਖੜੇ ਹੋਣ ਤੇ ਕੀ ਸੇਵਾ ਚੱਲਦੀ ਪਈ ਹੈ ਜੀ ਮੇਰਾ ਨਾਂ ਜਸਵੰਤ ਬਲਰਾਜ ਸਿੰਘ ਆ ਜੀ ਕਲਾਨੌਰ ਮੇਰਾ ਪਿੰਡ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੇਰਨ ਵਾਲੇ ਦੀ ਸਫਾਈ ਦੀ ਸੇਵਾ ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨਾਂ ਵਾਲਿਆਂ ਨੇ ਸ਼ੁਰੂ ਕੀਤੀ ਆ ਕੱਲ ਦੀ ਜਸੀ ਵੀ ਚੱਲ ਰਹੀ ਆ ਇੱਕ ਵੱਡੀ ਮਸ਼ੀਨ ਵੀ ਚੱਲ ਰਹੀ ਆ ਸਵੇਰੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਵੱਡੀਆਂ ਮਸ਼ੀਨਾਂ ਇੱਕ ਦੋ ਹੋਰ ਲਿਆ ਕੇ ਇਸ ਕੰਮ ਨੂੰ ਛੇਤੀ ਨੇਪੜੇ ਚੜਾਇਆ ਜਾਵੇਗਾ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਇਲਾਕੇ ਨੂੰ ਸਮੁੱਚੀ ਸਾਧ ਸੰਗਤ ਨੂੰ ਕਿ ਬਾਬਾ ਜੀ ਦਾ ਆਪਾਂ ਕੇ ਸਾਥ ਦਿਈਏ ਤੇ ਜਿਹੜੀ ਇਹ ਸੇਵਾ ਕਰਨ ਵਾਲੇ ਵੀ ਆ ਜਿਹੜੇ ਅਸੀਂ ਹਰ ਸਾਲ ਆਪਣੀ ਝੋਨੇ ਦੀ ਫਸਲ ਬਰਬਾਦ ਕਰ ਲੈਂਦੇ ਆ ਉਸ ਤੋਂ ਆਪਾਂ ਬਚ ਜਾਈਏ ਤਾਂ ਜੋ ਕਿ ਜੋ ਵੀ ਵਰਗ ਆ ਇੱਕ ਜ਼ਿੰਮੇਵਾਰ ਆ ਜ਼ਿੰਮੇਦਾਰ ਹਰ ਵਰਗ ਦਾ ਧੁਰਾ ਵਾ ਇਹਦੇ ਦੁਆਲੇ ਹੀ ਸਾਰੇ ਵਰਗ ਘੁੰਮਦੇ ਆ ਚਾਹੇ ਦੁਕਾਨਦਾਰ ਨੇ ਚਾਹੇ ਆਰਤੀ ਨੇ ਚਾਹੇ ਵਪਾਰੀ ਨੇ ਸੋ ਇਸ ਕਰਕੇ ਹਰ ਵਰਗ ਨੂੰ ਹੀ ਬੇਨਤੀ ਕਰਦਾ ਮੈਂ ਕਿ ਆਓ ਗੇਰਾ ਬਾਬਾ ਨਾਨਕ ਰੋਡ ਤੇ ਪੁਲ ਦੇ ਉੱਤੋਂ ਸੇਵਾ ਸ਼ੁਰੂ ਕੀਤੀ ਆ ਜਿਹੜੀ ਸੇਵਾ ਅਸਾਂ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਕਿ ਕੋਟਲਾ ਮੁਖਲਾ ਤੋਂ ਲੈ ਕੇ ਹਰੀਮਾ ਬਾਗ ਤੱਕ ਜਿਹੜੀ ਕਲਾ ਨੌਰ ਦੀ ਹੱਦ ਆ ਉੱਥੋਂ ਤੱਕ ਤੁਸੀਂ ਇਹ ਸੇਵਾ ਕਰੋ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤਾਨੂੰ ਸਾਥ ਦੇਵਾਂਗੇ ਤੇ ਅਸੀਂ ਦੂਸਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਨੇ ਆ ਕਿ ਬਾਬਾ ਜੀ ਘਰ ਆਣ ਕੇ ਬੇਨਤੀ ਕਰੋ ਤਾਂ ਜੋ ਕਿ ਜਿਹੜਾ ਕਿਰਨ ਵਾਲਾ ਸਾਰਾ ਹੀ ਸਾਫ ਹੋ ਜਾਵੇ ਤੇ ਸਾਰੀ ਉਮਰ ਦਾ ਕਲੇਸ਼ ਨਿਕਲ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ